ਦੇਖੋ ਜੀ, ਇਹ ਪੰਜ ਸਾਲ ਹੋ ਗਏ ਆ, ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਹੀ ਮਰੀਜ਼ ਇਸ ਦਵਾਈ ਨੂੰ ਲੈ ਚੁੱਕੇ ਆ ਤੇ ਠੀਕ ਹੋ ਚੁੱਕੇ ਨੇ, ਕਿਉਂਕਿ ਹਰ ਇੱਕ ਦੇ ਅਸੀਂ ਦੇਖੀਦਾ ਕਿ ਜਦੋਂ ਆਉਂਦਾ ਤੇ ਸੈੱਲ ਉਹਦੇ ਕਾਫੀ ਘਟੇ ਹੁੰਦੇ ਨੇ। ਦਸ ਦਿਨ ਬਾਅਦ ਉਹਨਾਂ ਦੀ ਰਿਪੋਰਟ ਦੇਖੀਦੀ ਆ ਤਾਂ ਬਿਲਕੁਲ ਕੰਪਲੀਟ ਹੋ ਜਾਂਦੇ ਨੇ। ਹਜ਼ਾਰਾਂ ਮਰੀਜ਼ਾਂ ਤੇ ਇਹਨੂੰ ਪ੍ਰੈਕਟੀਕਲ ਕਰਕੇ ਤੇ ਫਿਰ ਇਹਨੂੰ ਆਪਾਂ ਮਾਰਕੀਟ 'ਚ ਲਿਆਂਦਾ ਵਾ। ਇਸ ਕਰਕੇ ਇਹ ਦਵਾਈ ਸੈੱਲਾਂ ਵਾਸਤੇ ਬਹੁਤ ਕਾਰਗਰ ਹੈ।
ਇਹ ਦਵਾਈ ਜਿਹੜੀ ਆਮ ਬਾਜ਼ਾਰਾਂ 'ਚ ਵੀ ਮਿਲਦੀ ਕਿ ਸਿਰਫ ਤੁਹਾਡੇ ਕੋਲ ਮਿਲੇਗੀ ਤਿਆਰ ਕੀਤੀ ਹੋਈ?
ਆ ਇੱਕ ਗੋਲੀ ਆ, ਇਹ ਤੀਜੇ ਦਿਨ ਖਾਣੀ ਹੁੰਦੀ ਆ। ਤਿੰਨ ਗੋਲੀਆਂ ਖਾਣ ਤੋਂ ਬਾਅਦ ਟਾਈਫਾਇਡ ਬਿਲਕੁਲ ਕਲੀਅਰ ਹੋ ਜਾਂਦਾ। ਸਿਰਫ ਤਿੰਨ ਗੋਲੀਆਂ ਖਾਣੀਆਂ ਵਾ, ਇੱਕ ਅੱਜ, ਇੱਕ ਤੀਸਰੇ ਦਿਨ, ਫਿਰ ਤੀਸਰੇ ਦਿਨ, ਤੇ ਟਾਈਫਾਇਡ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਵਾ ਤੇ ਆਦਮੀ ਮੁੜ ਪਹਿਲੇ ਵਾਲੀ ਹਾਲਤ ਵਿੱਚ। ਸਮੇਂ ਤੋਂ ਜੜੀਆਂ ਬੂਟੀਆਂ ਤੋਂ ਜਿਹੜੀ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਸੀ, ਪੁਰਾਣੇ ਵੈਦ ਜਿਵੇਂ ਧਨੰਤਰ ਵੈਦ ਜੀ ਹੋਏ ਜਾਂ ਹੋਰ, ਉਹਨਾਂ ਦੇ ਗ੍ਰੰਥਾਂ ਪੁਰਾਣਿਆਂ ਤੋਂ ਪੜ੍ਹ ਕੇ ਇਹ ਦਵਾਈ ਨੂੰ ਤਿਆਰ ਕੀਤਾ ਗਿਆ, ਸਰਚ ਕੀਤੀ ਗਈ ਆ, ਇਹ ਬਿਲਕੁਲ ਸਹੀ ਪਾਇਆ ਗਿਆ। ਫਿਰ ਇਹਨੂੰ ਅਸੀਂ ਤੇ ਤੁਸੀਂ ਉਹਨੂੰ ਆਪਣੇ ਲਿਖਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਬਿਲਕੁਲ ਸਲੋ ਸਲੋ ਬੋਲਾਂਗਾ, ਤੁਸੀਂ ਘਰ ਬੈਠੇ ਵੀ ਤਿਆਰ ਕਰ ਸਕਦੇ ਜੋ। ਜੇ ਮੇਰੇ ਵੀਰ ਜਿਹੜੇ ਨਹੀਂ ਬਣਾ ਸਕਦੇ, ਉਹ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਇਹਦੇ ਵਿੱਚ ਕੀ ਕੀ ਪਾਇਆ ਜਾਂਦਾ ਜੀ? ਨੰਬਰ ਇੱਕ ਕੇਸਰ ਇੱਕ ਗ੍ਰਾਮ, ਖਰਾਤੀਨ ਦਸ ਗ੍ਰਾਮ, ਤਵਾਸੀਰ ਤੀਹ ਗ੍ਰਾਮ, ਸ਼ਿਲਾਜੀਤ ਤੀਹ ਗ੍ਰਾਮ, ਇਰਾਨੀ ਅਕਰਕਰਾ ਵੀਹ ਗ੍ਰਾਮ, ਕਾਲੇ ਕੌਂਚ ਤੀਹ ਗ੍ਰਾਮ। ਇਹ ਕਾਲੇ ਕੌਂਚ ਨਾਲ ਸਪਰਮ ਵੀ ਬਹੁਤ ਵੱਧਦੇ ਨੇ। ਤਾਲ ਮਖਾਣਾ ਤੀਹ ਗ੍ਰਾਮ, ਇਹਦੇ ਨਾਲ ਵੀ ਸਪਰਮ ਬਹੁਤ ਵੱਧਦੇ ਨੇ।
ਜੀ।
ਮੁਸਲੀ ਸਫੇਦ ਤੀਹ ਗ੍ਰਾਮ, ਅਸ਼ਵਗੰਧਾ ਤੀਹ ਗ੍ਰਾਮ, ਸਾਲਮ ਮਿਸ਼ਰੀ ਤੀਹ ਗ੍ਰਾਮ, ਛੋਟੀ ਇਲਾਇਚੀ ਵੀਹ ਗ੍ਰਾਮ, ਮਿਸ਼ਰੀ ਸਾਲਮ ਵੀਹ ਗ੍ਰਾਮ, ਬੀਰ ਬੂਟੀ ਦਸ ਗ੍ਰਾਮ, ਰੇਗ ਮਾਹੀ ਦਸ ਗ੍ਰਾਮ, ਬਾਹਮਣ ਲਾਲ ਵੀਹ ਗ੍ਰਾਮ, ਚਾਂਦੀ ਭਸਮ ਢਾਈ ਗ੍ਰਾਮ ਤੇ ਸੋਨਾ ਭਸਮ ਇੱਕ ਗ੍ਰਾਮ। ਕਿਉਂਕਿ ਇਹ ਏਡੀ ਕੁ ਵਧੀਆ ਦਵਾਈ ਬਣ ਜਾਂਦੀ ਹੈ, ਜੇਕਰ ਬੰਦਾ ਇਹ ਦਵਾਈ ਖਾਣ ਦੇ ਨਾਲ ਨਹੀਂ ਠੀਕ ਹੁੰਦਾ ਤੇ ਫਿਰ ਉਹਨੂੰ ਕੋਈ ਦਵਾਈ ਠੀਕ ਕਰ ਵੀ ਨਹੀਂ ਸਕਦੀ। ਕਿਉਂਕਿ ਅੱਜ ਮੈਂ ਤੁਹਾਨੂੰ ਇੱਕ ਐਸਾ ਟੌਪ ਦਾ ਮਹਾਰਾਜਿਆਂ ਵਾਲਾ ਨੁਸਖਾ ਦੱਸ ਦਿੱਤਾ ਵਾ ਜਿਹੜਾ
ਚੈਨਲ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਸਵਾਗਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਜਿਸ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਮੁਲਾਕਾਤ ਕਰਕੇ ਸਿਹਤ ਸੰਬੰਧੀ ਜਿਹੜੀ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸੋ ਅੱਜ ਫਿਰ ਅਸੀਂ ਇਸ ਐਪੀਸੋਡ ਦੇ ਵਿੱਚ ਬੇਗੋਵਾਲ ਗੁਰੂ ਤੇਗ ਬਹਾਦਰ ਕਲੀਨਿਕ ਤੇ ਵੈਦ ਨੇ ਡਾਕਟਰ ਹਰਜੀਤ ਸਿੰਘ, ਉਹਨਾਂ ਤੇ ਕੋਲ ਪੁੱਜੇ ਹਾਂ ਤੇ ਅੱਜ ਕਿਸੇ ਨਵੀਂ ਬਿਮਾਰੀ ਸੰਬੰਧੀ ਜਿਹੜੀ ਆ ਉਹਨਾਂ ਤੇ ਗੱਲਬਾਤ ਕਰਾਂਗੇ ਕਿ ਉਸ ਤਰ੍ਹਾਂ ਆਯੁਰਵੈਦਿਕ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇਲਾਜ ਸੰਭਵ ਹੈ। ਸੋ ਪਹਿਲਾਂ ਅਸੀਂ ਡਾਕਟਰ ਸਾਹਿਬ ਦਾ ਧੰਨ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਡਾਕਟਰ ਹਰਜੀਤ ਸਿੰਘ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਸੋ ਡਾਕਟਰ ਸਾਹਿਬ, ਗੱਲ ਕਰਦੇ ਹਾਂ ਸਿਹਤ ਸੰਬੰਧੀ। ਸੋ ਮੌਸਮ ਦੀ ਤਬਦੀਲੀ ਆ ਰਹੀ ਹੈ ਤੇ ਮੌਸਮ ਦੀ ਤਬਦੀਲੀ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਅੱਜ ਕੱਲ੍ਹ ਜਿਹੜਾ ਟਾਈਫਾਇਡ ਲੋਕਾਂ ਦੇ ਵਿੱਚ ਕਾਫੀ ਦੇਖਣ ਨੂੰ ਮਿਲ ਰਿਹਾ, ਤੇ ਆਪਾਂ ਜੇ ਗੱਲ ਕਰੀਏ ਤੇ ਆਯੁਰਵੈਦਿਕ ਵਿੱਚ ਇਸ ਦਾ ਕੀ ਇਲਾਜ ਹੈਗਾ? ਤੁਸੀਂ ਇਸ ਦਾ ਇਲਾਜ ਕਿਸ ਤਰ੍ਹਾਂ ਕਰਦੇ ਟਾਈਫਾਇਡ ਦਾ?
ਟਾਈਫਾਈਡ ਇੱਕ ਤਰ੍ਹਾਂ ਦੀ ਇਨਫੈਕਸ਼ਨ ਆ। ਇਹ ਇਹਨਾਂ ਦਿਨਾਂ 'ਚ ਜਦੋਂ ਚੇਂਜਿੰਗ ਆਉਂਦੀ ਆ, ਸਵੇਰੇ ਸ਼ਾਮ ਠੰਡ ਹੋ ਜਾਂਦੀ ਆ, ਦੁਪਹਿਰ ਨੂੰ ਗਰਮੀ ਹੁੰਦੀ ਆ, ਉਹ ਸਰੀਰ ਗਰਮ ਸਰਦ ਹੋਣ ਦੇ ਨਾਲ ਬੁਖਾਰ ਇੱਕ ਚੱਲ ਆਇਆ, ਚੜ੍ਹਦਾ ਲਹਿੰਦਾ ਚੜ੍ਹਦਾ ਲਹਿੰਦਾ ਰਹਿੰਦਾ ਤੇ ਹੌਲੀ ਹੌਲੀ ਉਤੋਂ ਟਾਈਫਾਈਡ ਬਣ ਜਾਂਦਾ ਵਾ। ਇਸ ਦਾ ਵੀ ਇਲਾਜ ਸਾਡੇ ਕੋਲ ਬਹੁਤ ਵਧੀਆ ਆ, ਕਿਉਂਕਿ ਆਪਣੀ ਇਹਦੀ ਖੋਜ ਕਰਕੇ ਤੇ ਇੱਕ ਬਹੁਤ ਵਧੀਆ ਇਲਾਜ ਬਣਾਇਆ ਆ। ਇੱਕ ਗੋਲੀ ਆ, ਇਹ ਤੀਜੇ ਦਿਨ ਖਾਣੀ ਹੁੰਦੀ ਆ। ਤਿੰਨ ਗੋਲੀਆਂ ਖਾਣ ਤੋਂ ਬਾਅਦ ਟਾਈਫਾਈਡ ਬਿਲਕੁਲ ਕਲੀਅਰ ਹੋ ਜਾਂਦਾ। ਸਿਰਫ ਤਿੰਨ ਗੋਲੀਆਂ ਖਾਣੀਆਂ ਵਾ, ਇੱਕ ਅੱਜ, ਇੱਕ ਤੀਸਰੇ ਦਿਨ, ਫਿਰ ਤੀਸਰੇ ਦਿਨ, ਤੇ ਟਾਈਫਾਈਡ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਵਾ ਤੇ ਆਦਮੀ ਮੁੜ ਪਹਿਲੇ ਵਾਲੀ ਹਾਲਤ ਵਿੱਚ ਆ ਜਾਂਦਾ ਵਾ।
ਜੇ ਆਪਾਂ ਗੱਲ ਕਰੀਏ ਇਸ ਦਵਾਈ ਦੀ ਤਾਂ ਇਸ ਨੂੰ ਕਿਸ ਤਰ੍ਹਾਂ ਖਾਣਾ, ਕੀ ਸ- ਇਹਦੀ ਟਾਈਮਿੰਗ ਹੈਗੀ ਆ ਤੇ ਕਿਸ ਤਰ੍ਹਾਂ ਦੇ ਜਿਹੜੇ ਟਾਈਫਾਇਡ ਦੇ ਬਾਰੇ ਜਿਹੜੇ ਮਰੀਜ਼ ਇਸ ਨੂੰ ਲੈ ਸਕਦੇ ਆ, ਇਹ ਸਾਨੂੰ ਦੱਸੋ ਜਰਾ।
ਇਹ ਜਿਹੜੇ ਮਰੀਜ਼ ਨੂੰ ਟਾਈਫਾਈਡ ਹੋ ਗਿਆ, ਮੰਨ ਲਓ ਭਾਵੇਂ ਕਿੰਨੇ ਵੀ ਪਰਸੈਂਟੇਜ ਆ, ਇਹ ਗੋਲੀ ਨੂੰ ਦਿਨ 'ਚ ਇੱਕ ਪੂਰੀ ਗੋਲੀ ਇੱਕੋ ਵਾਰੀ ਖਾਣੀ ਹੈ।
ਹੂੰ ਹੂੰ
ਇੱਕ ਵਾਰੀ ਨਹੀਂ ਲੰਘਦੀ, ਥੋੜੀ ਥੋੜੀ ਟੋਟੇ ਕਰਕੇ ਬੰਦਾ ਲੰਘਾ ਸਕਦਾ ਵਾ। ਤਿੰਨ ਦਿਨ ਛੱਡ ਕੇ ਗੋਲੀ ਖਾਣੀ ਹੈ। ਤਿੰਨ ਗੋਲੀਆਂ ਖਾਣ ਦੇ ਬਾਵਜੂਦ ਸਰੀਰ ਦੇ ਵਿੱਚ ਬਿਲਕੁਲ ਟਾਈਫਾਈਡ ਦਾ ਨਾਮ ਨਿਸ਼ਾਨ ਮਿਟ ਜਾਏਗਾ। ਇਹ ਗੋਲੀਆਂ ਖਾਣ ਤੋਂ ਬਾਅਦ ਵੀ ਇੱਕ ਹਫ਼ਤਾ ਅਸਰ ਕਰਦੀਆਂ ਰਹਿੰਦੀਆਂ ਨੇ, ਜੋ ਕਿ ਸਰੀਰ ਦੇ ਵਿੱਚੋਂ ਹਰ ਬਿਮਾਰੀ ਕਵਰ ਹੋ ਜਾਂਦੀ ਹੈ, ਇਨਫੈਕਸ਼ਨ ਦਾ ਨਾਮ ਨਿਸ਼ਾਨ ਮਿਟ ਜਾਂਦਾ ਵਾ।
ਹੂੰ ਹੂੰ ਸੋ ਗੱਲ ਕਰਦੇ ਆਪਾਂ ਡਾਕਟਰ ਸਾਹਿਬ, ਕਈ ਵੇਖਿਆ ਮਰੀਜ਼ ਕਿ ਜਿਹਦੇ ਟਾਈਫਾਇਡ ਜਦੋਂ ਹੁੰਦਾ ਕੋਈ ਧਾਗੇ ਤੂਈਤਾਂ ਦੇ ਚੱਕਰਾਂ 'ਚ ਪੈ ਜਾਂਦੇ ਨੇ, ਸੋ ਇਸ ਨੂੰ ਬਹੁਤ ਲੇਟ ਲਮਕਾ ਲੈਂਦੇ ਨੇ ਤੇ ਉਸ ਦੇ ਨਾਲ ਜੇ ਗੱਲ ਕਰੀਏ ਵੀ ਉਸ ਦਾ ਸਮੇਂ ਸਿਰ ਜੇ ਇਲਾਜ ਨਾ ਹੋ ਸਕੇ ਤੇ ਕਿਹੜੀ ਜਿਹੜੀ ਹੋਰ ਬਿਮਾਰੀ ਜਾਂ ਕੀ ਸੰਭਾਵਨਾ ਜਿਹੜੀ ਵੱਧ ਜਾਂਦੀ ਹੈ, ਸਾਨੂੰ ਦੱਸੋ।
ਉਹ ਫਿਰ ਟਾਈਫਾਈਡ ਦੇ ਨਾਲ ਬੁਖਾਰ ਰਹਿਣ ਕਰਕੇ ਬਲੱਡ 'ਚ ਵੀ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦੇ 'ਚ ਟੀ ਐਲ ਸੀ ਵੱਧ ਜਾਂਦਾ।
ਹੂੰ ਹੂੰ
ਉਹ ਟੀ ਐਲ ਸੀ ਫਿਰ ਛੇਤੀ ਕਵਰ ਨਹੀਂ ਹੁੰਦਾ, ਬੰਦੇ ਨੂੰ ਹਸਪੀਟਲ ਐਡਮਿਟ ਹੋਣਾ ਪੈਂਦਾ ਵਾ, ਕਿਉਂਕਿ ਟੀ ਐਲ ਸੀ ਇੱਕ ਬਲੱਡ ਇਨਫੈਕਸ਼ਨ ਆ, ਉਹਨੂੰ ਕ- ਠੀਕ ਕਰਨ ਲੱਗਿਆ ਵੀ ਘੱਟੋ ਘੱਟ ਹਫਤਾ ਹਸਪੀਟਲ 'ਚ ਹੀ ਲੱਗ ਜਾਂਦਾ ਵਾ ਤੇ ਬੰਦੇ ਨੂੰ ਵੀਕਨੈਸ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ, ਹਰ ਪਾਸਿਓਂ ਵੀਕ ਹੋ ਜਾਂਦਾ ਵਾ। ਫਿਰ ਵੀਕ ਹੋਏ ਬੰਦੇ ਨੂੰ ਸ਼ੂਗਰ ਵੀ ਫੜ ਸਕਦੀ ਹੈ, ਕਿਉਂਕਿ ਅਮ, ਬਿਮਾਰੀਆਂ ਦਾ ਰੂਪ ਧਾਰਨ ਹੋ ਜਾਂਦਾ ਜਦੋਂ ਬੰਦਾ ਛੇਤੀ ਆਪਣਾ ਇਲਾਜ ਨਹੀਂ ਕਰਵਾਉਂਦਾ। ਇਸ ਕਰਕੇ ਆਪਣਾ ਸਮੇਂ ਸਿਰ ਇਲਾਜ ਕਰਵਾਉਣਾ ਚਾਹੀਦਾ ਵਾ। ਜਦੋਂ ਵੀ ਆਪਾਂ ਨੂੰ ਟ- ਬੁਖਾਰ ਮਾੜਾ ਮੋਟਾ ਵੀ ਹੁੰਦਾ ਤਾਂ ਡਾਕਟਰ ਸਾਹਿਬ ਕੋਲ ਉਸੇ ਟਾਈਮ ਜਾਣਾ ਚਾਹੀਦਾ। ਉਹਨਾਂ ਜਾ ਕੇ ਆਪਣੀ ਸਲਾਹ ਲਓ, ਆਪਣੀ ਦਵਾਈ ਲਓ, ਜਿਹੜੀ ਮੁੱਢਲੀ ਦਵਾਈ ਆ ਉਹਦੇ ਨਾਲ ਹੀ ਠੀਕ ਹੋ ਸਕਦੇ ਹੋ ਤੁਸੀਂ। ਜਦੋਂ ਆਪਾਂ ਲੰਮਾ ਕਰ ਲਿਆ ਤਾਂ ਫਿਰ ਆਪਾਂ ਨੂੰ ਇਨਫੈਕਸ਼ਨ ਵੱਧ ਜਾਣੀ ਆ ਤੇ ਟਾਈਫਾਇਡ ਜਿਹੜਾ ਉਹ ਵਿਗੜ ਸਕਦਾ।
ਇਹ ਜਿਹੜੀ ਤੁਸੀਂ ਗੋਲੀ ਦੱਸੀ, ਇਹ ਆਯੁਰਵੈਦਿਕ ਗੋਲੀ ਹੈ ਕਿ?
ਇਹ ਆਯੁਰਵੈਦਿਕ ਪ੍ਰਾਚੀਨ ਸਮੇਂ ਤੋਂ ਜੜੀਆਂ ਬੂਟੀਆਂ ਤੋਂ ਜਿਹੜੀ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਸੀ। ਪੁਰਾਣੇ ਵੈਦ ਜਿਵੇਂ ਧਨੰਤਰ ਵੈਦ ਜੀ ਹੋਏ ਜਾਂ ਹੋਰ, ਉਹਨਾਂ ਦੇ ਗ੍ਰੰਥਾਂ ਪੁਰਾਣਿਆਂ ਤੋਂ ਪੜ੍ਹ ਕੇ ਇਹ ਦਵਾਈ ਨੂੰ ਤਿਆਰ ਕੀਤਾ ਗਿਆ, ਸਰਚ ਕੀਤੀ ਗਈ ਆ, ਇਹ ਬਿਲਕੁਲ ਸਹੀ ਪਾਇਆ ਗਿਆ। ਫਿਰ ਇਹਨੂੰ ਅਸੀਂ ਮਾਰਕੀਟ 'ਚ ਲਿਆਂਦਾ ਵਾ, ਕਿਉਂਕਿ ਇਹ ਬਿਲਕੁਲ ਸਹੀ ਇਲਾਜ ਲੱਭਿਆ।
ਜੇਕਰ ਗੱਲ ਕਰੀਏ ਤਾਂ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਇਸ ਗੋਲੀ ਦਾ?
ਇਹ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਆਯੁਰਵੈਦ ਦਵਾਈਆਂ ਦਾ ਤਕਰੀਬਨ ਸਾਈਡ ਇਫੈਕਟ ਹੁੰਦਾ ਹੀ ਨਹੀਂ ਆ ਤਕਰੀਬਨ, ਜੇ ਬੰਦਾ ਸਮਝ ਤੇ ਸਮਝ ਕੇ ਦਵਾਈ ਦੇਵੇ ਤੇ।
ਤੇ ਜਿਹੜੇ ਵੈਸੇ ਸਮਝ ਤੋਂ ਬਾਹਰ ਨੇ, ਉਹ ਆਪਣੇ ਦਵਾਈਆਂ ਵਰਤਣ ਲੱਗ ਜਾਂਦੇ, ਉਹਦੇ 'ਚ ਗਰਮ ਗੁਰਮ ਦਵਾਈਆਂ ਦੇ ਦਿੰਦੇ ਨੇ, ਉਹਦੇ ਕਰਕੇ ਬੰਦੇ ਦੇ ਗੁਰਦਿਆਂ ਨੂੰ, ਲੀਵਰ ਨੂੰ ਨੁਕਸ ਪੈ ਸਕਦਾ।
ਜੀ।
ਇੱਕ ਸਮਝਦਾਰ ਵੈਦ ਜਿਹੜਾ, ਉਹ ਆਪਣੇ ਸਹੀ ਤਰੀਕੇ ਦੇ ਨਾਲ ਦਵਾਈ ਦਿੰਦਾ ਵਾ ਤੇ ਬਿਲਕੁਲ ਉਹਦਾ ਬੈਨੀਫਿਟ ਹੀ ਹੋਵੇਗਾ।
ਸੋ ਇਹ ਇਹ ਸੀ ਆਪਣਾ ਟਾਈਫਾਇਡ ਬਾਰੇ ਗੱਲ ਕੀਤੀ। ਇੱਕ ਅੱਜ ਕੱਲ੍ਹ ਇੱਕ ਥਾਇਰਾਇਡ ਜਿਹੜੀ ਆਮ ਹੀ ਬਿਮਾਰੀ ਹੋ ਗਈ ਆ ਤੇ ਲੋਕੀ ਬਹੁਤ ਦਵਾਈਆਂ ਖਾਂਦੇ, ਆਰਾਮ ਨਹੀਂ ਹੁੰਦਾ। ਕਿ ਆਯੁਰਵੈਦਿਕ ਵਿੱਚ ਇਸ ਦਾ ਕੀ ਇਲਾਜ ਹੈਗਾ?
ਥਾਇਰਾਇਡ ਇੱਕ ਗਲੇ ਦੇ ਵਿੱਚ ਗਲੈਂਡ ਗ੍ਰੰਥੀ ਹੁੰਦੀ ਆ, ਉਹਦੇ ਵਿੱਚੋਂ ਹੀ ਇਨਫੈਕਸ਼ਨ ਹੋ ਕੇ ਤਾਂ ਸਾਰੇ ਸਰੀਰ ਨੂੰ ਹੋ ਜਾਂਦਾ।
ਜੀ।
ਥਾਇਰਾਇਡ ਦੋ ਪ੍ਰਕਾਰ ਦਾ ਹੁੰਦਾ ਵਾ, ਇੱਕ ਹਾਈਪੋ ਤੇ ਇੱਕ ਹਾਈਪਰ।
ਜੀ।
ਹਾਈਪੋਥਾਇਰਾਇਡ ਹੋਣ ਨਾਲ ਸਰੀਰ ਫੁੱਲ ਜਾਂਦਾ ਵਾ, ਭਕਾਨੇ ਦੀ ਤਰ੍ਹਾਂ ਕਾਫੀ ਜ਼ਿਆਦਾ ਮੋਟਾ ਹੋ ਜਾਂਦਾ ਬੰਦਾ, ਤੇ ਜੇ ਉਹਦਾ ਸਮੇਂ ਸਿਰ ਇਲਾਜ ਨਾ ਹੋਵੇ ਤੇ ਬੰਦਾ ਬਿਲਕੁਲ ਹੀ ਜ਼ਿਆਦਾ ਫੁੱਲ ਜਾਂਦਾ ਵਾ।
ਹੂੰ ਜੀ।
ਤੇ ਇੱਕ ਹੁੰਦਾ ਹਾਈਪਰ, ਹਾਈਪਰ ਦੇ ਨਾਲ ਬੰਦਾ ਬਿਲਕੁਲ ਸੁੱਕ ਕੇ ਤੀਲੇ ਵਰਗਾ ਹੋ ਜਾਂਦਾ। ਇਹਦਾ ਇਲਾਜ ਵੀ ਬਹੁਤ ਵਧੀਆ ਵਾ। ਇੱਕ ਮਹੀਨਾ ਦਵਾਈ ਖਾਣ ਦੇ ਨਾਲ ਤੁਸੀਂ ਚੈੱਕ ਕਰਾ ਸਕਦੇ ਜੋ, ਬਿਲਕੁਲ ਆਪਣੀ ਸਟੇਜ ਤੇ ਆ ਜਾਏਗਾ, ਥਾਇਰਾਇਡ ਖਤਮ ਹੋ ਜਾਏਗਾ। ਨੰਬਰ ਦੋ, ਦੋ ਦੋ ਮਹੀਨੇ ਖਾਣ ਤੋਂ ਬਾਅਦ ਫਿਰ ਜੜ ਤੋਂ ਨਿਕਲ ਜਾਏਗਾ ਤਾਂ ਛੇਤੀ ਆਪਾਂ ਨੂੰ ਥਾਇਰਾਇਡ ਨਹੀਂ ਫੜੇਗਾ।
ਹੂੰ ਸੋ ਇਹ ਗੱਲ ਦੀ ਥਾਇਰਾਇਡ ਦੀ ਆਪਾਂ ਅ, ਦੇਖਣ ਚ ਆਇਆ ਕਿ ਅੱਜ ਕੱਲ੍ਹ ਕਾਫੀ ਜਿਹੜੀ ਮਰਦਾਨਾ ਕਮਜ਼ੋਰੀ ਦੇਖਣ ਨੂੰ ਮਿਲਦੀ ਹੈ, ਆਯੁਰਵੇਦ ਦੇ ਵਿੱਚ ਇਸ ਦਾ ਕੀ ਇਲਾਜ ਹੈਗਾ?
ਮਰਦਾਨਾ ਕਮਜ਼ੋਰੀ ਦੇਖੋ ਜੀ, ਜਾਂ ਤੇ ਬਚਪਨ ਦੀਆਂ ਗਲਤੀਆਂ ਕਰਕੇ, ਬਾਕੀ ਅੱਜ ਕੱਲ ਆਪਣਾ ਖਾਣ ਪੀਣ ਹੀ ਇਦਾਂ ਦਾ ਹੋ ਗਿਆ ਕਿ ਉਹਦੇ ਵਿੱਚ ਕੋਈ ਤਾਕਤ ਹੀ ਨਹੀਂ ਰਹਿ ਗਈ।
ਜੀ।
ਹਰ ਚੀਜ਼ ਨੂੰ ਸਪਰੇਅ ਹੋ ਰਹੀ ਆ। ਦੁੱਧ ਵੀ ਤਾਜ਼ਾ ਲੈਂਦੇ ਆ ਤਾਂ ਉਹਦੇ 'ਚ ਯੂਰੀਆ ਆ ਰਿਹਾ, ਤੇ ਜੇ ਆਪਾਂ ਰੋਟੀ ਵੀ ਖਾਂਦੇ ਤਾਂ ਉਹਦੇ ਵਿੱਚ ਵੀ ਸਪਰੇਆਂ ਹੋਈਆਂ ਨੇ। ਕੋਈ ਵੀ ਚੀਜ਼ ਆਪਾਂ ਖਾਂਦੇ ਆ, ਫਰੂਟ ਲੈਂਦੇ ਆ, ਉਹ ਵੀ ਸਪਰੇਅ ਤੋਂ ਤਿਆਰ ਹੁੰਦੇ ਨੇ। ਹਰ ਹਰ ਚੀਜ਼ ਦੇ ਵਿੱਚ ਤਾਕਤ ਹੈ ਨਹੀਂ ਗੀ। ਉਸ ਕਰਕੇ ਉਹਦੇ ਨਾਲ ਵੀ ਸੈਕਸ ਵੀਕਨੈਸ ਤਾਂ ਬਹੁਤ ਜ਼ਿਆਦਾ ਆ ਜਾਂਦੀ ਹੈ। ਕਈ ਨੌਜਵਾਨ ਆਉਂਦੇ ਨੇ, ਉਹਨਾਂ ਦੇ ਸਪਰਮ ਬਿਲਕੁਲ ਘਟੇ ਹੁੰਦੇ ਨੇ, ਕਿਉਂਕਿ ਮ, ਆਪਣੇ ਵਿਆਹ ਤੋਂ ਬਾਅਦ ਇਹੀ ਇੱਕ ਲਾਲਸਾ ਹੁੰਦੀ ਆ ਮਾਵਾਂ ਨੂੰ ਕਿ ਸਾਡੇ ਘਰ ਬੱਚਾ ਪੈਦਾ ਹੋਵੇ, ਕਿਉਂਕਿ ਜਦੋਂ ਸਪਰਮ ਹੀ ਡਾਊਨ ਹੋ ਗਏ ਤੇ ਬੱਚਾ ਤਾਂ ਪੈਦਾ ਨਹੀਂ ਹੋਣਾ। ਉਹ ਇਸ ਕਰਕੇ ਬਹੁਤ ਵੀਕਨੈਸ ਆਉਂਦੀ ਆ। ਇਹਦੀ ਅਸੀਂ ਬਹੁਤ ਵਧੀਆ ਦਵਾਈ ਤਿਆਰ ਕੀਤੀ ਆ। ਆਪਣੇ ਸਪਰਮ ਜਿਹੜੇ ਆ ਇੱਕ ਮਹੀਨੇ ਦੇ ਵਿੱਚ ਬਿਲਕੁਲ ਹੀ ਵਧੀਆ ਹੋ ਜਾਂਦੇ ਨੇ। ਜਿਵੇਂ ਸੱਤਰ ਪਰਸੈਂਟ ਚਾਹੀਦੇ ਨੇ, ਅੱਸੀ ਨੱਬੇ ਪਰਸੈਂਟ ਤੇ ਚਲੇ ਜਾਂਦੇ ਨੇ ਤੇ ਬੱਚਾ ਵੀ ਪੈਦਾ ਹੋ ਜਾਂਦਾ ਵਾ ਤੇ ਬੰਦੇ ਦੀ ਜਿਹੜੀ ਵੀਕਨੈਸ ਆ ਉਹ ਵੀ ਪੂਰੀ ਹੋ ਜਾਂਦੀ ਆ। ਸੈਕਸ ਵੀਕਨੈਸ ਤੇ ਬਹੁਤ ਜ਼ਿਆਦੀ ਅੱਜ ਕੱਲ੍ਹ ਮੁੰਡਿਆਂ 'ਚ ਵੀ ਬਹੁਤ ਜ਼ਿਆਦਾ ਵਾ। ਬਾਕੀ ਚਾਲੀ ਸਾਲ ਤੋਂ ਜਿਹੜੇ ਸਟੇਜ ਆ, ਚਾਲੀ ਸਾਲ ਤੋਂ ਟੱਪਦਿਆਂ ਸਾਰੇ ਬੰਦਿਆਂ 'ਚ ਬਹੁਤ ਜ਼ਿਆਦੀ ਵੀਕਨੈਸ ਪਾਈ ਗਈ ਆ, ਕਿਉਂਕਿ ਇਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇ ਜਿਨ੍ਹਾਂ ਨੂੰ ਬਿਲਕੁਲ ਹੀ ਇਸ ਪੱਖੋਂ ਡੈੱਡ ਹੋ ਗਏ ਨੇ, ਕਿਉਂਕਿ ਇਹਦੇ ਨਾਲ ਬੰਦੇ ਦੀ ਲਾਈਫ ਆ ਤੇ ਸੈਕਸ ਵੀਕਨੈਸ ਤੇ ਬਹੁਤ ਇੱਕ ਮਾ- ਮਾੜੀ ਬਿਮਾਰੀ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚਾਨਣਾ ਪਾਉਂਗਾ ਦਵਾਈਆਂ ਬਾਰੇ। ਜੇ ਤੁਸੀਂ ਮੰਨ ਲਓ ਨਹੀਂ ਆ ਸਕਦੇ ਤੇ ਘਰੇ ਬੈਠੇ ਬਣਾ ਸਕਦੇ ਜੋ। ਮੈਂ ਤੁਹਾਨੂੰ ਦਵਾਈਆਂ ਦਾ ਇੱਕ ਵੇਰਵਾ ਦਵਾਂਗਾ ਤੇ ਤੁਸੀਂ ਉਹਨੂੰ ਆਪਣੇ ਲਿਖਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਬਿਲਕੁਲ ਸਲੋ ਸਲੋ ਬੋਲਾਂਗਾ, ਤੁਸੀਂ ਘਰ ਬੈਠੇ ਵੀ ਤਿਆਰ ਕਰ ਸਕਦੇ ਜੋ। ਜੇ ਮੇਰੇ ਵੀਰ ਜਿਹੜੇ ਨਹੀਂ ਬਣਾ ਸਕਦੇ, ਉਹ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਇਹਦੇ ਵਿੱਚ ਕੀ ਕੀ ਪਾਇਆ ਜਾਂਦਾ ਜੀ? ਨੰਬਰ ਇੱਕ, ਕੇਸਰ ਇੱਕ ਗ੍ਰਾਮ, ਖਰਾਤੀਨ ਦਸ ਗ੍ਰਾਮ, ਤਵਾਸੀਰ ਤੀਹ ਗ੍ਰਾਮ, ਸ਼ਿਲਾਜੀਤ ਤੀਹ ਗ੍ਰਾਮ, ਇਰਾਨੀ ਅਕਰਕਰਾ ਵੀਹ ਗ੍ਰਾਮ, ਕਾਲੇ ਕੌਂਚ ਤੀਹ ਗ੍ਰਾਮ। ਇਹ ਕਾਲੇ ਕੌਂਚ ਨਾਲ ਸਪਰਮ ਵੀ ਬਹੁਤ ਵੱਧਦੇ ਨੇ। ਤਾਲ ਮਖਾਣਾ ਤੀਹ ਗ੍ਰਾਮ, ਇਹਦੇ ਨਾਲ ਵੀ ਸਪਰਮ ਬਹੁਤ ਵੱਧਦੇ ਨੇ।
ਜੀ।
ਮੁਸਲੀ ਸਫੇਦ ਤੀਹ ਗ੍ਰਾਮ, ਅਸ਼ਵਗੰਧਾ ਤੀਹ ਗ੍ਰਾਮ, ਸਾਲਮ ਮਿਸ਼ਰੀ ਤੀਹ ਗ੍ਰਾਮ, ਛੋਟੀ ਇਲਾਇਚੀ ਵੀਹ ਗ੍ਰਾਮ, ਮਿਸ਼ਰੀ ਸਾਲਮ ਵੀਹ ਗ੍ਰਾਮ, ਬੀਰ ਬੂਟੀ ਦਸ ਗ੍ਰਾਮ, ਰੇਗ ਮਾਹੀ ਦਸ ਗ੍ਰਾਮ, ਬਾਹਮਣ ਲਾਲ ਵੀਹ ਗ੍ਰਾਮ, ਚਾਂਦੀ ਭਸਮ ਢਾਈ ਗ੍ਰਾਮ ਤੇ ਸੋਨਾ ਭਸਮ ਇੱਕ ਗ੍ਰਾਮ। ਕਿਉਂਕਿ ਇਹ ਏਡੀ ਕੁ ਵਧੀਆ ਦਵਾਈ ਬਣ ਜਾਂਦੀ ਹੈ, ਜੇਕਰ ਬੰਦਾ ਇਹ ਦਵਾਈ ਖਾਣ ਦੇ ਨਾਲ ਨਹੀਂ ਠੀਕ ਹੁੰਦਾ ਤੇ ਫਿਰ ਉਹਨੂੰ ਕੋਈ ਦਵਾਈ ਠੀਕ ਕਰ ਵੀ ਨਹੀਂ ਸਕਦੀ। ਕਿਉਂਕਿ ਅੱਜ ਮੈਂ ਤੁਹਾਨੂੰ ਇੱਕ ਐਸਾ ਟੌਪ ਦਾ ਮਹਾਰਾਜਿਆਂ ਵਾਲਾ ਨੁਸਖਾ ਦੱਸ ਦਿੱਤਾ ਵਾ, ਜਿਹੜਾ ਕਿ ਪਹਿਲੇ ਜ਼ਮਾਨੇ ਦੇ ਵਿੱਚ ਰਾਜੇ ਮਹਾਰਾਜੇ ਖਾਂਦੇ ਹੁੰਦੇ ਸੀਗੇ।
ਠੀਕ ਹੈ।
ਇਹ ਇੱਕ ਸ਼ਹਿਨਸ਼ਾਹੀ ਨੁਸਖਾ ਵਾ, ਇਹਨੂੰ ਬਣਾਓ ਮੇਰੇ ਵੀਰ ਤੇ ਮੌਕੇ ਦਾ ਫਾਇਦਾ ਉਠਾਓ, ਬਹੁਤ ਵਧੀਆ ਦਵਾਈ ਹੈ।
ਸੋ ਮੈਂ ਇੱਥੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਡਾਕਟਰ ਸਾਹਿਬ ਨੇ ਜਿਹੜਾ ਇਹ ਨੁਸਖਾ ਦੱਸਿਆ ਹੈ ਇਸ ਸਕਰੀਨ ਦੇ ਉੱਤੇ, ਉਸ ਨੂੰ ਤੁਸੀਂ ਰਿਕਾਰਡ ਕਰ ਸਕਦੇ ਹੋ, ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜ ਸਕਦੇ ਹੋ, ਤਾਂ ਜੋ ਜਿਹੜੇ ਆ ਇਹੋ ਜਿਹੇ ਨੁਸਖੇ ਕਿਤੇ ਲੋੜ ਪੈਣ ਤੇ ਜਿਹੜੇ ਕੰਮ ਆ ਸਕਣ। ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਤੇ ਇਹ ਜਿਹੜੀ ਤੁਸੀਂ ਨੁਸਖਾ ਦੱਸਿਆ ਵੀ ਜੇਕਰ ਤੁਹਾਡੇ ਕੋਲ ਮਰੀਜ਼ ਨਹੀਂ ਆ ਸਕਦਾ ਤੇ ਇਹ ਜਿਹੜਾ ਨੁਸਖਾ ਜਿਹੜਾ ਆਪ ਤਿਆਰ ਕਰਕੇ ਜਿਹੜਾ ਉਹ ਜਿਹੜੀ ਦਵਾਈ ਖਾ ਸਕਦਾ। ਅਗਰ ਗੱਲ ਕਰੀਏ ਤੇ ਦਵਾਈ ਕਿੰਨਾ ਚਿਰ ਜਿਹੜੀ ਆ ਉਹ ਮਰੀਜ਼ ਨੂੰ ਇਹ ਜਿਹੜੀ ਦਵਾਈ ਲੈਣੀ ਪੈਂਦੀ ਆ?
ਇਹ ਦੇਖੋ ਜੀ, ਮਰੀਜ਼ ਤੇ ਡਿਪੈਂਡ ਕਰਦਾ। ਜੇ ਉਹ ਜ਼ਿਆਦਾ ਹੀ ਵੀਕ ਹੋ ਗਿਆ ਤਾਂ ਉਹਨੂੰ ਦੋ ਮਹੀਨੇ ਵੀ ਲੱਗ ਸਕਦੇ ਆ, ਤੇ ਜੇਕਰ ਉਹਨੂੰ ਹਾਫ ਅੱਧੀ ਕੁ ਮੰਨ ਲਓ ਵੀਕਨੈਸ ਆਈ ਆ, ਕੋਈ ਮਾੜਾ ਮੋਟਾ ਢਿੱਲਾਪਨ ਆ ਗਿਆ, ਉਹ ਮਹੀਨੇ 'ਚ ਵੀ ਕਵਰ ਹੋ ਜਾਂਦਾ ਵਾ।
ਜੀ। ਜੀ ਜੀ।
ਤੇ ਜਿਹੜੇ ਮੇਰੇ ਵੀਰ ਦੇ ਸਪਰਮ ਵੀ ਘਟ ਗਏ ਆ, ਉਹਨੂੰ ਵੀ ਮਹੀਨਾ ਲੱਗ ਜਾਣਾ ਵਾ, ਕਿਉਂਕਿ ਜੇ ਮਗਰ ਮਟੀਰੀਅਲ ਹੀ ਹੰਨੀ ਆ ਤੇ ਅਗਲੇ ਪਾਸੇ ਸਟੈਂਡਿੰਗ ਤਾਂ ਆਉਣੀ ਨਹੀਂ ਆ।
ਹੂੰ
ਇਸ ਕਰਕੇ ਸਪਰਮਾਂ ਨੂੰ ਵੀ ਨਾਲ ਹੀ ਪੂਰਾ ਕਰਨਾ ਪੈਂਦਾ ਵਾ ਤੇ ਢਿੱਲਪਨ ਆਪਣੇ ਆਪ ਹੀ ਠੀਕ ਹੋ ਜਾਂਦਾ ਵਾ।
ਸੋ ਇਹ ਡਾਕਟਰ ਸਾਹਿਬ ਨੇ ਬੜਾ ਹੀ ਵਧੀਆ ਇੱਕ ਨੁਸਖਾ ਦੱਸਿਆ ਵੀ ਤੁਸੀਂ ਜੇਕਰ ਇੱਥੇ ਦਵਾਈ ਨਹੀਂ ਲੈ ਸਕਦੇ ਤੇ ਤੁਸੀਂ ਇਹ ਜਿਹੜਾ ਜਿਹੜੀਆਂ ਚੀਜ਼ਾਂ ਜਿਹੜੀਆਂ ਬਾਜ਼ਾਰ ਚੋਂ ਆਮ ਹੀ ਮਿਲ ਜਾਂਦੀਆਂ, ਇਸ ਨੂੰ ਤਿਆਰ ਕਰਕੇ ਤੇ ਉਹ ਜਿਹੜੀ ਤੁਸੀਂ ਦਵਾਈ ਤਿਆਰ ਕਰ ਸਕਦੇ। ਜੇਕਰ ਫਿਰ ਵੀ ਨਹੀਂ ਸਮਝ ਲੱਗਦੀ ਤੇ ਜਿਹੜੇ ਸਕਰੀਨ ਥੱਲੇ ਦਿੱਤੇ ਨੰਬਰ ਨੇ, ਉਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ ਜਾਂ ਦਵਾਈ ਉਹਨਾਂ ਕੋਲੋਂ ਮੰਗਵਾ ਵੀ ਸਕਦੇ ਹੋ। ਸੋ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਹਾਂ ਸ਼ੂਗਰ ਦੀ। ਸ਼ੂਗਰ ਇੱਕ ਬੜੀ ਇੱਕ ਜਿਹੜੀ ਆ, ਸ਼ੂਗਰ ਦਾ ਨਾਂ ਸੁਣਦੇ ਹੀ ਮਰੀਜ਼ ਦੇ ਜਿਹੜੇ ਤਰਾਹ ਨਿਕਲ ਜਾਂਦੇ ਨੇ ਵੀ ਸ਼ੂਗਰ, ਹਾਈ ਸ਼ੂਗਰ, ਸ਼ੂਗਰ ਘਟੀ ਵੀ ਮਾੜੀ, ਸ਼ੂਗਰ ਵਧੀ ਵੀ ਮਾੜੀ। ਇਹਦੇ ਬਾਰੇ ਤੁਹਾਡੇ ਕੋਲ ਆਯੁਰਵੈਦਿਕ ਵਿੱਚ ਕੀ ਜਿਹੜਾ ਇਲਾਜ ਹੈਗਾ?
ਸ਼ੂਗਰ ਦੇ ਆਯੁਰਵੈਦਿਕ ਦਵਾਈ ਬਹੁਤ ਵਧੀਆ ਤਿਆਰ ਕੀਤੀ ਹੈ, ਕਿਉਂਕਿ ਘੱਟੋ ਘੱਟ ਵੀ ਪੰਜ ਸਾਲ ਰਿਸਰਚ ਕਰਨ ਤੋਂ ਬਾਅਦ ਦਵਾਈ ਤਿਆਰ ਕੀਤੀ ਗਈ ਹੈ।
ਹੂੰ ਹੂੰ
ਫਿਰ ਵੀ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ, ਲੇਕਿਨ ਉਸਤਾਦ ਨਹੀਂ ਬਣਦਾ।
ਹੂੰ
ਇਸ ਟਾਈਮ ਇੱਕ ਇਹੋ ਜਿਹੀ ਦਵਾਈ ਤਿਆਰ ਹੋ ਗਈ ਆ ਕਿ ਮੈਂ ਉਹਦੀ ਗਰੰਟੀ ਦੇ ਦਿੰਦਾ ਵੀ ਬਿਲਕੁਲ ਹੀ ਸਹੀ ਹੋ ਜਾਏਗਾ।
ਜੀ
ਟਾਈਮ ਜ਼ਰੂਰ ਲੱਗੇਗਾ।
ਹੂੰ ਹੂੰ
ਕਾਲੇ ਸ਼ੂਗਰ ਤੇ ਉਸ ਬੰਦੇ ਦੀ ਠੀਕ ਹੋਣੀ ਹੈ ਜਿਹਨੇ ਟਾਈਮ ਦੀ ਵੇਟ ਨਹੀਂ ਕਰਨੀ, ਕਿਉਂਕਿ ਦੋ ਮਹੀਨੇ ਵੀ ਲੱਗ ਸਕਦੇ, ਚਾਰ ਵੀ ਲੱਗ ਸਕਦੇ, ਪੰਜ ਵੀ ਲੱਗ ਸਕਦੇ ਆ।
ਜੀ,
ਕਿਉਂਕਿ ਜਿੱਦਾਂ ਜਿੱਦਾਂ ਬੰਦੇ ਦੇ ਸਰੀਰ ਕਮਜ਼ੋਰ ਹੋਇਆ, ਜਿੱਦਾਂ ਨਾੜਾਂ ਕਮਜ਼ੋਰ ਹੋ ਗਈਆਂ ਜਾਂ ਹੱਡੀਆਂ ਕਮਜ਼ੋਰ ਹੋ ਗਈਆਂ,
ਹੂੰ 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 ਹੂੰ
ਮੂਵੀ ਬਣਾਉਂਦੇ ਪਏ ਨਾ, ਮੰਮੀ ਨੂੰ ਕਹਿ।
ਕੈਲਸ਼ੀਅਮ ਦੇ ਚਿਕਨਾਹਟ ਵੀ ਖਤਮ ਹੋ ਜਾਂਦਾ ਤੇ ਬੰਦੇ ਨੂੰ ਅਟੈਕ ਵੀ ਹੋ ਸਕਦਾ ਜਦੋਂ ਸ਼ੂਗਰ ਜ਼ਿਆਦਾ ਵੱਧ ਜਾਂਦੀ ਆ।
ਹੂੰ ਹੂੰ ਜੀ ਜੀ।
ਇਸ ਕਰਕੇ ਸ਼ੂਗਰ ਦਾ ਇਲਾਜ ਵੀ ਆਪਣੇ ਕੋਲ ਬਹੁਤ ਵਧੀਆ ਵਾ। ਆਯੁਰਵੈਦ ਦੇ ਵਿੱਚ ਹੀ ਇਲਾਜ ਹੈ। ਇੰਗਲਿਸ਼ ਦਵਾਈਆਂ ਦਾ ਸਾਰੀ ਉਮਰ ਹੀ ਖਾਣੀਆਂ ਪੈਂਦੀਆਂ ਨੇ ਔਰ ਬੰਦਾ ਹੋਰ ਵੀਕ ਹੁੰਦਾ ਜਾਂਦਾ ਵਾ। ਇਸ ਕਰਕੇ ਇਹ ਦਵਾਈ ਜਿਹੜੀ ਹੈ ਮੇਰੇ ਵੀਰ ਇੱਕ ਵਾਰੀ ਅਪਣਾਓ ਤੇ ਬਿਲਕੁਲ ਸਹੀ ਹੋ ਜਾਓਗੇ।
ਹੂੰ
ਟਾਈਮ ਜ਼ਰੂਰ ਲੱਗੇਗਾ, ਇਹਦੇ 'ਚ ਕਾਹਲੇ ਪੈਣ ਵਾਲੀ ਕੋਈ ਗੱਲ ਨਹੀਂ ਗੀ, ਟਾਈਮ ਲੱਗੇਗਾ, ਠੀਕ ਹੋ ਜਾਓਗੇ।
ਜੀ। ਸੋ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ ਵੀ ਜਿਹੜੀ ਸ਼ੂਗਰ ਦੇ ਨਾਲ ਸਰੀਰ ਦੇ ਕਈ ਹਿੱਸਿਆਂ ਤੇ ਜਿਹੜਾ ਸ਼ੂਗਰ ਦਾ ਜਿਹੜਾ ਉਹ ਆਪਾਂ ਕਹੀਏ ਤੇ ਫਰਕ ਪੈਂਦਾ ਵੀ ਮਰੀਜ਼ ਨੂੰ ਜਿਹੜੀ ਦਵਾਈਆਂ ਖਾਣ ਦੇ ਨਾਲ ਅਸਰ ਪੈਂਦਾ, ਤੇ ਉਹਦੇ ਵਿੱਚ ਸਾਨੂੰ ਦੱਸੋ ਵੀ ਇਹ ਜਿਹੜੀ ਆਯੁਰਵੈਦਿਕ ਦਵਾਈ ਹੈ ਤੁਹਾਡੇ ਕੋਲ ਜਿਹੜੀ ਤੁਸੀਂ ਕਹਿ ਰਹੇ ਹੋ, ਉਹਦਾ ਕਿਸੇ ਮਤਲਬ ਸਰੀਰ ਦੇ ਅੰਗ ਤੇ ਕੋਈ ਅਸਰ ਤਾਂ ਨਹੀਂ ਪੈਂਦਾ ਹੈਗਾ ਖਾਣ ਦੇ ਨਾਲ?
ਨਹੀਂ, ਇਸ ਦਵਾਈ ਦੇ ਨਾਲ ਫਾਇਦਾ ਹੀ ਹੋਵੇਗਾ, ਨੁਕਸਾਨ ਕੋਈ ਨਹੀਂ ਹੈਗਾ। ਇੰਗਲਿਸ਼ ਦਵਾਈਆਂ ਦੇ ਨਾਲ ਹੱਡੀਆਂ ਵੀ ਵੀਕ ਹੋ ਜਾਂਦੀਆਂ ਨੇ, ਕੈਲਸ਼ੀਅਮ ਵੀ ਵੀਕ ਹੋ ਜਾਂਦਾ ਵਾ, ਨਾੜਾਂ ਜਿਹੜੀਆਂ ਉਹ ਵੀ ਵੀਕਨੈਸ ਹੋ ਜਾਂਦੀਆਂ, ਤੇ ਜਿਹੜੇ ਬੰਦੇ ਦੀ ਆਪਣਾ ਸੈਕਸ ਪੱਖੋਂ ਬਿਲਕੁਲ ਹੀ ਜ਼ੀਰੋ ਹੋ ਜਾਂਦਾ।
ਹੂੰ
ਫਿਰ ਸ਼ੂਗਰ ਜੇ ਜ਼ਿਆਦਾ ਵੀ ਵੱਧ ਗਈ ਤੇ ਇਹਦਾ ਅਟੈਕ ਵੀ ਹੋ ਸਕਦਾ ਵਾ, ਕਿਉਂਕਿ ਅਟੈਕ ਇਹਦਾ ਅੱਖਾਂ ਤੇ ਵੀ ਪੈ ਸਕਦਾ, ਰੋਸ਼ਨੀ ਵੀ ਅੱਖਾਂ ਦੀ ਜਾ ਸਕਦੀ ਆ, ਇੱਕ ਸਾਈਡ ਨੂੰ ਪੈਰਾਲਾਈਜ਼ ਵੀ ਹੋ ਸਕਦਾ। ਸ਼ੂਗਰ ਇੱਕ ਐਡੀ ਭਿਆਨਕ ਬਿਮਾਰੀ ਆ ਕਿ ਇਹਦਾ ਕੋਈ ਵੀ ਇਲਾਜ ਇੰਗਲਿਸ਼ ਦਵਾਈਆਂ ਦੇ ਵਿੱਚ ਸੰਭਵ ਨਹੀਂ ਆ। ਸਿਰਫ ਕੰਟਰੋਲ ਹੋ ਸਕਦਾ, ਲੇਕਿਨ ਸਰੀਰ ਨੂੰ ਪੱਖੋਂ ਬੰਦਾ ਵੀਕ ਹੁੰਦਾ ਜਾਏਗਾ। ਤੇ ਸਰੀਰ ਜਿਹੜੀਆਂ ਦੇਸੀ ਦਵਾਈਆਂ ਨੇ ਇਹ ਇਸ ਪੱਖ ਇਸ ਪੱਖੋਂ ਬਹੁਤ ਵਧੀਆ ਤਿਆਰ ਕੀਤੀ ਹੋਈ ਹੈ, ਜਿਹਦੇ ਨਾਲ ਕਿ ਸ਼ੂਗਰ ਸਦਾ ਲਈ ਚਲੇ ਜਾਂਦੀ ਆ, ਪਰ ਟਾਈਮ ਲੱਗਦਾ ਵਾ।
ਹੂੰ ਹੂੰ ਜੀ।
ਇਹ ਕੋਈ ਛੇਤੀ ਜਾਣ ਵਾਲੀ ਨਹੀਂ, ਕਿਉਂਕਿ ਹੱਡੀਆਂ ਵੀਕ ਹੋ ਗਈਆਂ, ਚਰਬੀ ਵੀ ਵੀਕ ਹੋ ਗਈ, ਨਾੜਾਂ ਵੀ ਵੀਕ ਹੋ ਗਈਆਂ, ਜੋੜਾਂ ਦਾ ਕੈਲਸ਼ੀਅਮ ਵੀ ਖਤਮ ਹੋ ਗਿਆ, ਸਰੀਰ ਦੇ ਵਿੱਚ ਕੁਝ ਨਹੀਂ ਰਹਿ ਰਿਹਾ, ਕਿਉਂਕਿ ਇਹਨੂੰ ਟਾਈਮ ਲੱਗਦਾ ਠੀਕ ਹੁੰਦਿਆਂ ਹੁੰਦਿਆਂ।
ਹੂੰ ਹੂੰ
ਇਹ ਜ਼ਰੂਰ ਹੈ ਕਿ ਬੰਦੇ ਨੂੰ ਮਹੀਨੇ ਡੇਢ ਮਹੀਨੇ ਬਾਅਦ ਇੰਨਾ ਕੁ ਪਤਾ ਲੱਗਣ ਲੱਗ ਜਾਂਦਾ ਕਿ ਮੇਰੀਆਂ ਲੱਤਾਂ 'ਚ ਮਾੜੀ ਮੋਟੀ ਜਾਨ ਪੈ ਗਈ ਆ, ਤੇ ਇਹਦੇ ਨਾਲ ਇਲਾਜ ਬਿਲਕੁਲ ਹੀ ਵਧੀਆ ਤਰੀਕੇ ਨਾਲ ਹੋ ਜਾਂਦਾ।
ਠੀਕ ਆ। ਜੇਕਰ ਗੱਲ ਕਰੀਏ ਅੱਜ ਕੱਲ੍ਹ ਜੋੜਾਂ ਦੇ ਦਰਦ ਦੇ ਵਿੱਚ ਬਹੁਤ ਲੋਕੀ ਪ੍ਰਭਾਵਿਤ ਹੋ ਰਹੇ ਨੇ ਵੀ ਦਵਾਈਆਂ ਖਾ ਰਹੇ ਨੇ, ਆਰਾਮ ਨਹੀਂ ਆ ਰਿਹਾ, ਆਯੁਰਵੈਦਿਕ ਵਿੱਚ ਇਸ ਦਾ ਕੀ ਇਲਾਜ ਹੈਗਾ?
ਦੇਖੋ ਜੀ, ਜੋੜਾਂ ਦੀਆਂ ਦਰਦਾਂ ਦੇ ਕਈ ਕਾਰਨ ਨੇ, ਜਿਵੇਂ ਜੋੜਾਂ 'ਚੋਂ ਕੈਲਸ਼ੀਅਮ ਘਟ ਜਾਣਾ ਜਾਂ ਯੂਰਿਕ ਐਸਿਡ ਵੱਧ ਜਾਣਾ। ਯੂਰਿਕ ਐਸਿਡ ਇੱਕ ਸੋਡੀਅਮ ਐਸਿਡ ਆ, ਇੱਕ ਨਮਕ ਸਰੀਰ 'ਚ ਜਦੋਂ ਵੱਧ ਜਾਂਦਾ ਤੇ ਉਹ ਜਾ ਕੇ ਚਿਕਨਾਹਟ ਨੂੰ ਜਦੋਂ ਪੈਂਦਾ ਤੇ ਚਿਕਨਾਹਟ ਖਤਮ ਹੁੰਦੀ ਜਾਂਦੀ ਹੈ, ਕਿਉਂਕਿ ਇਹ ਜਿਹੜਾ ਇੱਕ ਤੇਜ਼ਾਬੀ ਐਸਿਡ ਆ ਨਾ ਨਮਕੀਨ, ਇਹ ਜਾ ਕੇ ਚਿਕਨਾਹਟ ਨੂੰ ਖਤਮ ਕਰੀ ਜਾਂਦਾ, ਉਹਨੂੰ ਆਪਾਂ ਯੂਰਿਕ ਐਸਿਡ ਕਹਿੰਦੇ ਆ।
ਹੂੰ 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 ਹੂੰ
ਇੱਕ ਗਠੀਆ ਹੁੰਦਾ ਜਿਹਦੇ ਨਾਲ ਗੰਢਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੋੜਾਂ ਤੇ, ਤੇ ਉਹਦੇ ਵਿੱਚ ਰੇਸ਼ਾ ਵੀ ਪੈਣ ਲੱਗ ਜਾਂਦਾ ਵਾ, ਉਹਦਾ ਵੀ ਇਲਾਜ ਬਿਲਕੁਲ ਵਧੀਆ ਹੈਗਾ, ਯੂਰਿਕ ਐਸਿਡ ਦਾ ਵੀ ਹੈਗਾ।
ਜੀ।
ਇੱਕ ਜੁਆਇੰਟ ਪੇਨ, ਜਦੋਂ ਕੈਲਸ਼ੀਅਮ ਖਤਮ ਹੋ ਜਾਂਦਾ ਕਿ ਜੰਪ ਲੈਣੋਂ ਹਟ ਜਾਂਦੇ ਆ ਜਦੋਂ ਜੋੜ, ਕੈਲਸ਼ੀਅਮ ਡਾਊਨ ਹੋ ਜਾਂਦਾ, ਉਹਦੇ ਕਰਕੇ ਵੀ ਬੰਦੇ ਨੂੰ ਜ਼ਿਆਦਾ ਤਕਲੀਫ ਆਉਂਦੀ ਆ। ਤੇ ਗੋਡਿਆਂ ਦੇ ਨਾਲ ਨਾਲ ਫਿਰ ਉਹਨੂੰ ਹੱਡੀਆਂ ਨੂੰ ਵੀ ਵੀਕ ਵੀਕ ਹੋ ਜਾਂਦੀਆਂ ਨੇ, ਕਿਉਂਕਿ ਇਹਦਾ ਪ੍ਰਭਾਵ ਜਿਹੜਾ ਯੂਰਿਕ ਐਸਿਡ ਦਾ ਸਾਰੇ ਸਰੀਰ ਤੇ ਪੈ ਜਾਂਦਾ ਵਾ ਤੇ ਸਾਰਾ ਸਰੀਰ ਵੀਕ ਹੋਣਾ ਸ਼ੁਰੂ ਹੋ ਜਾਂਦਾ, ਜਿਵੇਂ ਹੱਥਾਂ ਦੀਆਂ ਉਂਗਲਾਂ ਦੀਆਂ ਗੱਠਾਂ ਹੋ ਗਈਆਂ ਜਾਂ ਗੋਡਿਆਂ ਦੀਆਂ ਹੋ ਗਈਆਂ, ਜੁਆਇੰਟ ਸਾਰੇ ਜਿਹੜੇ ਕਮਜ਼ੋਰ ਪੈ ਜਾਂਦੇ ਆ।
ਹੂੰ ਹੂੰ
ਤੇ ਇਸ ਇਹਦਾ ਇਲਾਜ ਵੀ ਬਹੁਤ ਵਧੀਆ ਸੰਭਵ ਆ। ਯੂਰਿਕ ਐਸਿਡ ਦੀ ਦਵਾਈ ਸਿਰਫ ਵੀਹ ਦਿਨ ਜਾਂ ਪੱਚੀ ਦਿਨ ਖਾਣੀ ਪੈਂਦੀ ਹੈ, ਯੂਰਿਕ ਐਸਿਡ ਜੜੋਂ ਨਿਕਲ ਜਾਏਗਾ।
ਜੀ।
ਗਠੀਏ ਨੂੰ ਜ਼ਰੂਰ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਵਾ।
ਹੂੰ
ਕੈਲਸ਼ੀਅਮ ਨੂੰ ਉਹਨੂੰ ਡੇਢ ਦੋ ਮਹੀਨੇ ਲੱਗ ਜਾਂਦੇ, ਕਿਵੇਂ ਜੋੜਾਂ 'ਚ ਗੈਪ ਪੈ ਗਿਆ ਜਾਂ ਹੱਡੀ 'ਚ ਗੈਪ ਪੈ ਗਿਆ, ਉਹ ਦੋ ਮਹੀਨੇ ਦੇ ਅੰਦਰ ਪੂਰਾ ਹੋ ਜਾਂਦਾ ਵਾ। ਤੇ ਇਹ ਦਵਾਈ ਬਿਲਕੁਲ ਹੀ ਕਾਰਗਰ ਆ, ਤੁਸੀਂ ਇਹਨੂੰ ਅਪਣਾਓ ਤੇ ਬਿਲਕੁਲ ਠੀਕ ਠਾਕ ਹੋ ਜਾਓਗੇ।
ਡਾਕਟਰ ਸਾਹਿਬ, ਗੱਲ ਕਰੀਏ ਤੇ ਅੱਜ ਕੱਲ੍ਹ ਜਿਹੜਾ ਲੋਕਾਂ ਦਾ ਖਾਣ ਪੀਣ ਆ ਬਹੁਤ ਹੀ ਜਿਹੜਾ ਵਿਗੜਦਾ ਜਾ ਰਿਹਾ, ਮਤਲਬ ਕਿ ਬਾਜ਼ਾਰੀ ਚੀਜ਼ਾਂ ਦੇ ਵਿੱਚ ਮਿਲਾਵਟੀ ਚੀਜ਼ਾਂ ਬਹੁਤ ਕਾਫੀ ਹੁੰਦੀਆਂ ਨੇ, ਜਿਸ ਨਾਲ ਸਰੀਰ ਦੇ ਜਿਹੜੇ ਕਾਫੀ ਜਿਹੜੀਆਂ ਬਿਮਾਰੀਆਂ ਦਾ ਸਾਨੂੰ ਜਿਹੜੀਆਂ ਲੱਗ ਜਾਂਦੀਆਂ, ਜਿਸ ਦੇ ਵਿੱਚ ਆਪਾਂ ਗੱਲ ਕਰੀਏ ਸੈੱਲ ਜਿਹੜੇ ਘਟ ਜਾਂਦੇ ਨੇ। ਸੈੱਲ ਘਟਣ ਦਾ ਕੀ ਕਾਰਨ ਹੈ ਤੇ ਉਹ ਜੇ ਤੁਹਾਡੇ ਕੋਲ ਕੋਈ ਦਵਾਈ ਹੈਗੀ ਉਹ ਵੀ ਸਾਡੇ ਦਰਸ਼ਕਾਂ ਨਾਲ ਜਿਹੜੀ ਸਾਂਝੀ ਕਰੋ।
ਹਾਂਜੀ, ਸੈੱਲ ਘਟਣ ਦਾ ਕਾਰਨ ਦੇਖੋ ਜੀ, ਇੱਕ ਸਰੀਰ ਦੇ ਅੰਦਰ ਇਨਫੈਕਸ਼ਨ ਕੋਈ ਵੀ ਬਣ ਜਾਣੀ, ਜਿਵੇਂ ਟਾਈਫਾਈਡ ਦੀ ਬਣ ਜਾਣੀ ਆ, ਜਾਂ ਸਰੀਰ ਦੇ ਅੰਦਰ ਟੀ ਐਲ ਸੀ ਵੱਧ ਜਾਣੀ ਆ, ਕਿਉਂਕਿ ਉਹ ਬਲੱਡ ਦੀ ਇਨਫੈਕਸ਼ਨ ਹੋ ਜਾਂਦੀ ਆ।
ਹੂੰ
ਕੋਈ ਹੋਰ ਵੀ ਇਨਫੈਕਸ਼ਨ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਕਿ ਅੱਠ ਦਸ ਕਿਸਮ ਦੀਆਂ ਇਨਫੈਕਸ਼ਨ ਟਾਈਪ ਨੇ, ਜਿਵੇਂ ਲੀਵਰ ਵੀ ਇਨਫੈਕਸ਼ਨ ਹੋ ਜਾਣਾ ਜਾਂ ਗੁਰਦਿਆਂ ਦੀ ਇਨਫੈਕਸ਼ਨ ਹੋ ਜਾਣੀ, ਕੋਈ ਪਹਿਲੀ ਸਟੇਜ 'ਤੇ ਕੈਂਸਰ ਦੀ ਹੋ ਜਾਣੀ। ਉਹ ਸੱਲਾਂ ਦੀ ਦਵਾਈ ਸਾਡੇ ਕੋਲ ਇੱਕ ਐਸੀ ਤਿਆਰ ਕੀਤੀ ਆ ਕਿ ਸਿਰਫ ਤਿੰਨ ਦਿਨ ਲੈਣੀ ਪੈਂਦੀ ਆ ਤੇ ਉਹ ਦਸ ਦਿਨ ਅਸਰ ਕਰਦੀ ਰਹਿੰਦੀ ਹੈ।
ਹੂੰ ਹੂੰ
ਜਿਵੇਂ ਬੰਦੇ ਦੇ ਬਿਲਕੁਲ ਘਟ ਗਏ ਨੇ, ਮੰਨ ਲਓ ਪੰਜਾਹ ਸੱਠ ਹਜ਼ਾਰ ਰਹਿ ਗਏ ਨੇ, ਤੇ ਦਸ ਦਿਨ ਦੇ ਵਿੱਚ ਉਹ ਤਿੰਨ ਦਿਨ ਦੀ ਦਵਾਈ ਜਿਹੜੀ ਆ ਉਹ ਦੋ ਲੱਖ ਤੋਂ ਉੱਤੇ ਕਰ ਦੇਗੀ ਤੇ ਬੰਦੇ ਦੀ ਜਾਨ ਬਚ ਜਾਏਗੀ। ਸੱਲਾਂ ਦੀ ਦਵਾਈ ਬਹੁਤ ਵਧੀਆ ਤਿਆਰ ਕੀਤੀ ਗਈ ਆ। ਡੱਬੀ ਆ ਇੱਕ, ਇਹਦੇ ਵਿੱਚ ਦਵਾਈ ਅਸੀਂ ਆ ਉਹ ਬਣਾ ਕੇ ਤੇ ਪਾਈ ਹੋਈ ਆ।
ਵੀਹ ਕੁ ਜੜੀਆਂ ਬੂਟੀਆਂ ਮਿਕਸ ਕਰਕੇ ਤੇ ਉਹਦੇ ਵਿੱਚ ਹਨੀ ਮਿਕਸ ਕਰਕੇ ਅਸੀਂ ਇਹਦੇ ਵਿੱਚ ਪਾਇਆ ਹੋਇਆ। ਤੇ ਇਹਨੂੰ ਪ੍ਰੈਕਟੀਕਲ ਦੇ ਵਿੱਚ ਲੈਂਦੇ ਸਾਨੂੰ ਕਮ ਸੇ ਕਮ ਪੰਜ ਸਾਲ ਹੋ ਗਏ ਆ। ਤਕਰੀਬਨ ਹਰ ਇੱਕ ਦੇ ਹੀ ਸੈੱਲ ਵੱਧ ਜਾਂਦੇ ਨੇ। ਇਹ ਦਸ ਦਿਨ ਦੇ ਵਿੱਚ ਸੈੱਲ ਪੂਰੇ ਕੰਪਲੀਟ ਹੋ ਜਾਂਦੇ ਨੇ। ਸਿਰਫ ਤਿੰਨ ਦਿਨ ਦਵਾਈ ਲੈਣੀ ਆ ਤੇ ਅਸਰ ਦਸ ਦਿਨ ਕਰਦੀ ਰਹਿੰਦੀ ਆ। ਇੱਕ ਡੱਬੀ ਹੀ ਬੰਦੇ ਦੀ ਜਾਨ ਬਚਾ ਦਿੰਦੀ ਆ।
ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਦਵਾਈ ਹੈ, ਤਿੰਨ ਦਿਨ ਖਾਣ ਦੇ ਨਾਲ ਜਿਹੜਾ ਇਹ- ਇਹਦਾ ਅਸਰ ਦਸ ਦਿਨ ਰਹਿੰਦਾ ਤੇ ਦਸ ਦਿਨਾਂ ਦੇ ਵਿੱਚ ਜਿਹੜੇ ਆ ਸ- ਜਿਹੜੇ ਘਟੇ ਸੈੱਲ ਪੂਰੇ ਹੋ ਜਾਂਦੇ। ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ ਜਿਹੜੇ ਆ ਇਹ ਦਵਾਈ ਖਾ ਚੁੱਕੇ ਨੇ ਤੇ ਕਿੰਨੇ ਕੁ ਦੇ ਜਿਹੜੇ ਆ ਸੈੱਲ ਪੂਰੇ ਹੋ ਚੁੱਕੇ ਨੇ?
ਦੇਖੋ ਜੀ, ਇਹ ਪੰਜ ਸਾਲ ਹੋ ਗਏ ਆ, ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਹੀ ਮਰੀਜ਼ ਇਸ ਦਵਾਈ ਨੂੰ ਲੈ ਚੁੱਕੇ ਆ ਤੇ ਠੀਕ ਹੋ ਚੁੱਕੇ ਨੇ, ਕਿਉਂਕਿ ਹਰ ਇੱਕ ਦੇ ਅਸੀਂ ਦੇਖੀਦਾ ਕਿ ਜਦੋਂ ਆਉਂਦਾ ਤੇ ਸੈੱਲ ਉਹਦੇ ਕਾਫੀ ਘਟੇ ਹੁੰਦੇ ਨੇ।
ਹੂੰ
ਦਸ ਦਿਨ ਬਾਅਦ ਉਹਨਾਂ ਦੀ ਰਿਪੋਰਟ ਦੇਖੀਦੀ ਆ ਤਾਂ ਬਿਲਕੁਲ ਕੰਪਲੀਟ ਹੋ ਜਾਂਦੇ ਨੇ। ਹਜ਼ਾਰਾਂ ਮਰੀਜ਼ਾਂ ਤੇ ਇਹਨੂੰ ਪ੍ਰੈਕਟੀਕਲ ਕਰਕੇ ਤੇ ਫਿਰ ਇਹਨੂੰ ਆਪਾਂ ਮਾਰਕੀਟ 'ਚ ਲਿਆਂਦਾ ਵਾ। ਇਸ ਕਰਕੇ ਇਹ ਦਵਾਈ ਸੈੱਲਾਂ ਵਾਸਤੇ ਬਹੁਤ ਕਾਰਗਰ ਆ।
ਇਹ ਦਵਾਈ ਜਿਹੜੀ ਆਮ ਬਾਜ਼ਾਰਾਂ 'ਚ ਵੀ ਮਿਲਦੀ ਕਿ ਸਿਰਫ ਤੁਹਾਡੇ ਕੋਲ ਮਿਲੇਗੀ ਤਿਆਰ ਕੀਤੀ ਹੋਈ?
ਨਹੀਂ, ਇਹ ਬਾਜ਼ਾਰ 'ਚੋਂ ਨਹੀਂ ਮਿਲੇਗੀ।
ਹੂੰ ਹੂੰ
ਇਹ ਜਾਂ ਤੇ ਮੇਰੇ ਕੋਲ ਮਿਲੇਗੀ ਤੇ ਜਾਂ ਕਿਸੇ ਸਿਆਣੇ ਵੈਦ ਕੋਲ ਮਿਲੇਗੀ। ਸਿਰਫ ਪੰਜਾਬ ਦੇ ਵਿੱਚ ਇੱਕ ਹੀ ਸੀਨੀਅਰ ਵੈਦ ਆ, B M S M D ਆ, ਉਹ ਸਿਰਫ ਉਹਦੀ ਤਿਆਰ ਕੀਤੀ ਹੋਈ ਆ।
ਜੀ।
ਕਿਉਂਕਿ ਜਿਹੜੇ ਸਾਡੇ ਜਿੰਨੇ ਵੀ ਅਸੀਂ ਡਾਕਟਰ, ਸਾਡੇ ਇੱਕ ਮੀਟਿੰਗ ਹੁੰਦੀ ਆ ਆਯੁਰਵੈਦ ਡਾਕਟਰਾਂ ਦੀ, ਇਹ ਸਿਰਫ ਉਹਨਾਂ ਦਾ ਹੀ ਫਾਰਮੂਲਾ ਤਿਆਰ ਕੀਤਾ ਆ ਤੇ ਬਹੁਤ ਹੀ ਵਧੀਆ ਫਾਰਮੂਲਾ ਵਾ।
ਹੂੰ ਹੂੰ
ਇਹ ਸਿਰਫ ਆਯੁਰਵੈਦ ਡਾਕਟਰ ਕੋਲ ਹੀ ਮਿਲੇਗਾ।
ਸੋ ਡਾਕਟਰ ਸਾਹਿਬ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਕਈ ਵੱਖ-ਵੱਖ ਬਿਮਾਰੀਆਂ ਦੇ ਇਲਾਜ ਬਾਰੇ ਦੱਸਿਆ ਹੈ। ਡਾਕਟਰ ਸਾਹਿਬ, ਜੇਕਰ ਮਰੀਜ਼ ਤੁਹਾਡੇ ਕੋਲ ਨਹੀਂ ਆ ਸਕਦਾ, ਕੀ ਇਹ ਦਵਾਈ ਤੁਸੀਂ ਡਾਕ ਰਾਹੀਂ ਵੀ ਭੇਜ ਦਿੰਦੇ ਹੋ?
ਹਾਂਜੀ, ਮਰੀਜ਼ ਮੰਨ ਲਓ ਨਹੀਂ ਆਉਂਦਾ, ਆਪਣੀਆਂ ਰਿਪੋਰਟਾਂ ਸੈਂਡ ਕਰ ਸਕਦਾ ਵਾ। ਮੈਂ WhatsApp mobile ਤੇ ਦੋਨਾਂ ਨੰਬਰਾਂ ਤੇ ਚੱਲਦੇ ਨੇ ਤੇ ਉਹਦੇ ਹਿਸਾਬ ਨਾਲ ਅਸੀਂ ਦਵਾਈ ਨੂੰ ਬਾਈ ਪੋਸਟ ਵੀ ਸੈਂਡ ਕਰ ਦਿਆਂਗੇ। ਤੇ ਜਿਹੜੇ ਮੇਰੇ ਵੀਰ ਕੋਲ ਨਹੀਂ ਆਇਆ ਜਾਂਦਾ, ਉਹ ਆਪਣੀਆਂ ਰਿਪੋਰਟਾਂ ਸੈਂਡ ਕਰੇ, ਉਹਨੂੰ ਦੇਖ ਕੇ ਸਹੀ ਤਰੀਕੇ ਦੀ ਉਹਨੂੰ ਦਵਾਈ ਭੇਜੀ ਜਾਏਗੀ।
ਜੇਕਰ ਮਰੀਜ਼ ਨੇ ਇੱਥੇ ਆਉਣਾ ਹੋਵੇ ਤੇ ਕੀ ਐਡਰੈਸ ਹੈਗਾ ਤੁਹਾਡਾ?
ਸਾਡਾ ਐਡਰੈਸ ਦੇਖੋ ਜੀ, ਕਪੂਰਥਲੇ ਜ਼ਿਲ੍ਹੇ ਦੇ ਵਿੱਚ ਤਹਿਸੀਲ ਭੁਲੱਥ, ਭੁਲੱਥ ਦੇ ਅੰਦਰ ਬੇਗੋਵਾਲ ਵਿਲੇਜ ਆ। ਉਹ ਆਪਣੇ ਮੇਨ ਬਾਜ਼ਾਰ ਦੇ ਵਿੱਚ ਗੁਰੂ ਤੇਗ ਬਹਾਦਰ ਕਲੀਨਿਕ ਦਾ ਨਾਮ ਆ। ਉੱਥੇ ਮੈਨੂੰ ਬੈਠਿਆਂ ਅੱਜ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਨੇ ਤੇ ਤਕਰੀਬਨ ਕਾਫੀ ਲੋਕ ਠੀਕ ਹੋ ਚੁੱਕੇ ਨੇ ਆਯੁਰਵੈਦ ਦਵਾਈ ਦੇ ਨਾਲ।
ਸੋ ਡਾਕਟਰ ਸਾਹਿਬ ਨੇ ਵੱਖ-ਵੱਖ ਬਿਮਾਰੀਆਂ ਤੇ ਅੱਜ ਸਾਨੂੰ ਜਿਹੜੀ ਆ ਆਯੁਰਵੈਦਿਕ ਦਾ ਇਲਾਜ ਬਾਰੇ ਦੱਸਿਆ। ਸੋ ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਹੋ, ਠੀਕ ਹੈ, ਨਹੀਂ ਤਾਂ ਆਪਣੇ ਜਿਹੜੀ ਆ ਦਵਾਈ ਤੁਸੀਂ ਇਹਨਾਂ ਨੂੰ ਸਕਰੀਨ ਥੱਲੇ ਜਿਹੜੇ ਨੰਬਰ ਆ ਰਹੇ ਨੇ, ਫੋਨ ਕਰਕੇ ਜਿਹੜੀ ਆਪਣੀ ਦਵਾਈ ਬੁੱਕ ਕਰਵਾ ਸਕਦੇ ਹੋ। ਸੋ ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ। ਸੋ ਅਗਲੇ ਐਪੀਸੋਡ ਦੇ ਵਿੱਚ ਅਸੀਂ ਫਿਰ ਡਾਕਟਰ ਸਾਹਿਬ ਨਾਲ ਕਿਸੇ ਨਵੀਂ ਬਿਮਾਰੀ ਤੇ ਨਵੇਂ ਵਿਸ਼ੇ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।